ਬਹੁਤ ਜ਼ਿਆਦਾ ਟੇਸਟੀ ਤੇ ਦਾਣੇਦਾਰ ਬਰਫੀ ਜਿਹੜੀ ਬਿਨਾਂ ਰੰਗ ਤੋਂ, ਬਿਨਾਂ ਚਾਸ਼ਨੀ ਤੋਂ ਤਿਆਰ ਕਰਾਂਗੇ। ਬਣਾਉਣੀ ਇੰਨੀ ਆਸਾਨ ਹੈ ਕਿ ਹਰ ਕੋਈ ਬਣਾ ਸਕਦਾ ਹੈ ਤੇ ਘਰ ਵਾਲੇ ਸਾਦੇ ਬੇਸਣ ਤੋਂ ਤਿਆਰ ਕਰਾਂਗੇ। ਉਹਨੂੰ ਦਾਣੇਦਾਰ ਕਿਵੇਂ ਬਣਾਉਣਾ, ਫੁੱਲ ਵੀਡੀਓ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਅੱਜ ਆਪਾਂ ਬੇਸਣ ਦੀ ਬਰਫੀ ਤਿਆਰ ਕੀਤੀ ਹੈ ਤੇ ਇਸ ਬਰਫੀ ਦੇ ਲਈ ਜ਼ਰੂਰਤ ਹੈ ਸਭ ਤੋਂ ਪਹਿਲਾਂ ਬੂਰਾ ਖੰਡ ਦੀ, ਕਿਉਂਕਿ ਅੱਜ ਆਪਾਂ ਚਾਸ਼ਨੀ ਤਿਆਰ ਨਹੀਂ ਕਰਾਂਗੇ। ਪਰ ਜੇ ਘਰ ਦੇ ਵਿੱਚ ਬੂਰਾ ਖੰਡ ਨਹੀਂ ਹੈ ਤਾਂ ਫਿਰ ਆਪਾਂ ਸਿੰਪਲ ਖੰਡ ਲੈ ਲਾਂਗੇ। ਇੱਕ ਕੌਲੀ ਲਵਾਂਗੇ ਆਪਾਂ ਖੰਡ ਦੀ ਤੇ ਪੌਣੀ ਕੌਲੀ ਲਵਾਂਗੇ ਪਾਣੀ, ਜਾਣੀ ਕਿ ਅੱਧੀ ਕੌਲੀ ਤੋਂ ਜ਼ਿਆਦਾ। ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਗੈਸ ਦੀ ਫਲੇਮ ਇੱਥੇ ਫੁੱਲ ਕਰ ਦਾਂਗੇ ਤਾਂ ਕਿ ਜਿਹੜੀ ਆਪਾਂ ਇਹ ਤਗਾਰ ਹੈ, ਹਿੰਦੀ ਵਿੱਚ ਇਹਨੂੰ ਤਗਾਰ ਬੋਲਦੇ ਆ ਤੇ ਪੰਜਾਬੀ ਵਿੱਚ ਬੂਰਾ ਖੰਡ, ਉਹ ਘਰ ਵਿੱਚ ਹੀ ਤਿਆਰ ਕਰ ਦਾਂਗੇ। ਜਦੋਂ ਹੀ 2 ਮਿੰਟਾਂ ਬਾਅਦ ਇਹਦੇ ਬਬਲ ਜੇ ਉੱਠਣੇ ਸ਼ੁਰੂ ਹੋ ਜਾਣਗੇ ਤਾਂ ਇੱਕ ਚਮਚ ਭਰ ਕੇ ਇਹਦੇ ਵਿੱਚ ਆਪਾਂ ਘਿਓ ਦਾ ਪਾਵਾਂਗੇ। ਆਪਾਂ ਇੱਥੇ ਦੇਸੀ ਘਿਓ ਵਰਤਿਆ। ਉਸ ਤੋਂ ਬਾਅਦ ਲਗਾਤਾਰ ਮਿਕਸ ਕਰਦੇ ਜਾਇਓ। ਬੜਾ ਸਿੰਪਲ ਜਿਹਾ ਤਰੀਕਾ ਤੇ ਇਹਨੂੰ ਤੁਸੀਂ ਨੌਨ ਸਟਿਕ ਕੜਾਈ ਵਿੱਚ ਬਣਾਓ ਤਾਂ ਜ਼ਿਆਦਾ ਵਧੀਆ, ਕਿਉਂਕਿ ਦੂਜੀ ਕੜਾਈ ਵਿੱਚ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਜਦੋਂ ਇਹ ਇੰਨੀ ਕੁ ਸਖਤ ਹੋ ਗਈ, ਨਾਲ ਦੀ ਨਾਲ ਹੀ ਇੱਥੇ ਤੁਸੀਂ ਗੈਸ ਨੂੰ ਬੰਦ ਕਰ ਦੇਣਾ। ਜਦੋਂ ਪੂਰੀ ਗਾੜੀ ਹੋ ਗਈ ਤੇ ਸਫੇਦ ਹੋ ਗਈ, ਉਦੋਂ ਤੁਸੀਂ ਗੈਸ ਨੂੰ ਬੰਦ ਕਰਨਾ। ਉਸ ਤੋਂ ਬਾਅਦ ਇਹਨੂੰ ਲਗਾਤਾਰ ਮਿਕਸ ਕਰਦੇ ਰਹੋ। ਇੱਥੇ ਹੱਥ ਨੂੰ ਤੁਸੀਂ ਤੇਜ਼ੀ ਨਾਲ ਚਲਾਉਣਾ। ਗੈਸ ਆਪਣਾ ਇੱਥੇ ਬੰਦ ਹੈ ਤੇ ਦੇਖੋ ਆਪਣੀ ਬੂਰਾ ਖੰਡ ਹੈ ਜਿਹੜੀ ਬਣ ਕੇ ਤਿਆਰ ਹੋ ਗਈ। ਲਗਾਤਾਰ ਮਿਕਸ ਕਰਿਓ ਦਬਾ ਦਬਾ ਕੇ, ਨਹੀਂ ਤਾਂ ਇਹਦੀਆਂ ਵਿੱਚ ਗੱਠਾਂ ਵਗੈਰਾ ਬਣ ਜਾਣਗੀਆਂ, ਫਿਰ ਤੁਹਾਨੂੰ ਬਾਅਦ ਵਿੱਚ ਗ੍ਰਾਈਂਡ ਕਰਨੀ ਪਊਗੀ। ਜੇ ਪਹਿਲਾਂ ਹੀ ਤੁਸੀਂ ਧਿਆਨ ਰੱਖੋਗੇ ਤਾਂ ਬਹੁਤ ਵਧੀਆ ਬੂਰਾ ਖੰਡ ਬਣ ਕੇ ਤਿਆਰ ਹੋ ਜੂਗੀ। ਇਹ ਬਿਲਕੁਲ ਹਲਵਾਈ ਦੀ ਤਰ੍ਹਾਂ ਬਣੂਗੀ, ਜਿਵੇਂ ਉਹ ਮਠਿਆਈਆਂ ਤਿਆਰ ਕਰਦੇ ਆ ਉਸੇ ਤਰ੍ਹਾਂ ਹੀ ਆਪਾਂ ਇਹ ਬਰਫੀ ਬਣਾਵਾਂਗੇ। ਫਿਰ ਆਪਾਂ ਲਵਾਂਗੇ ਜੀ ਬੇਸਨ, ਕਿਉਂਕਿ ਆਪਾਂ ਬੇਸਨ ਦੀ ਬਰਫੀ ਤਿਆਰ ਕਰ ਰਹੇ ਹਾਂ। 2.5 ਕੌਲੀਆਂ ਭਰ ਕੇ ਆਪਾਂ ਬੇਸਨ ਦੀਆਂ ਲਈਆਂ। ਕਿਹੜਾ ਸਮਾਨ ਕਿੰਨਾ ਪਾਉਣਾ ਉਹ ਤੁਸੀਂ ਇਸ ਕੌਲੀ ਦੇ ਹਿਸਾਬ ਨਾਲ ਹੀ ਨਾਪ ਲੈਣਾ ਹੈਗਾ। ਉਸ ਤੋਂ ਬਾਅਦ ਇਹ ਬੇਸਨ ਨੂੰ ਦਾਣੇਦਾਰ ਕਿਵੇਂ ਬਣਾਉਣਾ, ਕਿਉਂਕਿ ਇਹ ਘਰ ਵਾਲਾ ਸਿੰਪਲ ਬੇਸਨ ਹੈ ਜਿਹਦੇ ਨਾਲ ਆਪਾਂ ਕੜ੍ਹੀ ਵਗੈਰਾ ਤਿਆਰ ਕਰਦੇ ਹਾਂ। ਤੇ ਇਹਦੇ ਵਿੱਚ ਆਪਾਂ 2 ਚਮਚ ਪਾਵਾਂਗੇ ਘਿਓ ਦੇ। ਦੇਸੀ ਘਿਓ ਨੂੰ ਤੁਸੀਂ ਸਾਈਡ ਤੇ ਗਰਮ ਕਰਕੇ ਰੱਖ ਲਿਓ, ਜਿੱਥੇ ਜ਼ਰੂਰਤ ਹੋਈ ਪਾਉਂਦੇ ਜਾਇਓ। ਫਿਰ 1 ਕੱਪ ਭਰ ਕੇ ਪਾਵਾਂਗੇ ਦੁੱਧ ਦਾ। ਕੱਪ ਆਪਣਾ ਬਹੁਤ ਛੋਟਾ, ਯਾਨੀ ਕਿ 2 ਵੱਡੇ ਸਪੂਨ ਭਰ ਕੇ ਦੁੱਧ ਦੇ ਤੁਸੀਂ ਇਹਦੇ ਵਿੱਚ ਪਾ ਦੇਣੇ ਆ। ਆਪਣੇ ਹੱਥਾਂ ਦੀਆਂ ਹਥੇਲੀਆਂ ਨਾਲ ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ, ਪਰ ਇਹ ਤੇ ਬਹੁਤ ਜ਼ਿਆਦਾ ਟਾਈਮ ਲੱਗ ਜੂ, ਇਸ ਕਰਕੇ ਆਪਾਂ ਤੁਹਾਨੂੰ ਸੌਖਾ ਤਰੀਕਾ ਦੱਸਾਂਗੇ ਜਿਹਦੇ ਨਾਲ ਇਹ ਬੇਸਨ ਦਾਣੇਦਾਰ ਵੀ ਬਣ ਜੇ ਤੇ ਜਲਦੀ ਵੀ ਬਣ ਜੇ। ਉਹਦੇ ਲਈ ਜੀ ਤੁਸੀਂ ਇਹਨੂੰ ਸਾਰੀਆਂ ਚੀਜ਼ਾਂ ਨੂੰ ਇੱਕ ਜੱਗ ਵਿੱਚ ਪਾ ਲਿਓ। ਤੁਸੀਂ ਪਹਿਲਾਂ ਹੀ ਸਾਰਾ ਸਮਾਨ ਜੱਗ ਵਿੱਚ ਪਾ ਕੇ ਸਿਰਫ 5 ਸਕਿੰਟਾਂ ਲਈ ਹਲਕਾ ਜਿਹਾ ਗ੍ਰਾਈਂਡ ਕਰਨਾ ਤੇ ਨਾਲ ਦੀ ਨਾਲ ਹੀ ਜਦੋਂ ਤੁਸੀਂ ਬਾਹਰ ਕੱਢੋਗੇ ਸਾਰਾ ਬੇਸਨ ਇੱਕੋ ਜਿਹਾ ਹੋ ਜਾਊਗਾ, ਇੱਕੋ ਜਿਹੀਆਂ ਚੀਜ਼ਾਂ ਮਿਕਸ ਹੋਣਗੀਆਂ ਤੇ ਦਾਣੇਦਾਰ ਬਣ ਕੇ ਤਿਆਰ ਹੋ ਜਾਊਗਾ। ਜਦੋਂ ਹੀ ਇਹਨੂੰ ਤੁਸੀਂ ਤਿਆਰ ਕਰ ਲਿਆ, ਫਿਰ ਲੈ ਲਿਓ ਇੱਕ ਖੁੱਲੀ ਜਿਹੀ ਕੜਾਈ ਜਿਹਦੇ ਵਿੱਚ ਤੁਸੀਂ ਇਹ ਬਰਫੀ ਤਿਆਰ ਕਰਨੀ ਹੈ। ਵੀਡੀਓ ਵਧੀਆ ਲੱਗੀ ਜਾਂਦੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅੱਗੇ ਤਿਉਹਾਰ ਹੈ, ਸਾਰੇ ਹੀ ਇਹ ਬਰਫੀ ਬਣਾ ਕੇ ਘਰੇ ਰੱਖ ਲੈਣ। ਫਿਰ ਆਪਾਂ ਪੌਣੀ ਕੌਲੀ ਲਵਾਂਗੇ ਦੇਸੀ ਘਿਓ ਦੀ।
2.5 ਕੌਲੀਆਂ ਬੇਸਣ ਦੀਆਂ, ਯਾਨੀ ਕਿ ਲਗਭਗ 250 ਗ੍ਰਾਮ ਆਪਣੇ ਕੋਲੇ ਬੇਸਣ ਸੀ ਤੇ ਉਹਦੇ ਵਿੱਚ ਪੌਣੀ ਕੌਲੀ ਆਪਾਂ ਘਿਓ ਦੀ ਵਰਤਾਂਗੇ। ਪਰ ਇੱਕੋ ਵਾਰੀ ਸਾਰਾ ਘਿਓ ਨਾ ਪਾਇਓ, 2 ਕੁ ਚਮਚ ਘਿਓ ਦੇ ਆਪਾਂ ਰੱਖ ਲਏ ਤੇ ਸਾਰਾ ਬੇਸਣ ਪਾ ਕੇ ਗੈਸ ਦੀ ਫਲੇਮ ਬਿਲਕੁਲ ਸਲੋ ਰੱਖਾਂਗੇ, ਹੌਲੀ ਹੌਲੀ ਪਕਾਉਂਦੇ ਜਾਵਾਂਗੇ। ਜਦੋਂ ਹੀ ਇਹਨੂੰ ਪੱਕਦੇ ਨੂੰ 5 ਤੋਂ 6 ਮਿੰਟ ਹੋ ਗਏ, ਤੁਹਾਨੂੰ ਪਤਾ ਲੱਗ ਜੂ ਇਹ ਕਿੰਨਾ ਕੁ ਘਿਓ ਛੱਡ ਰਿਹਾ, ਤਾਂ 1 ਚਮਚ ਘਿਓ ਦਾ ਭਰ ਕੇ ਆਪਾਂ ਇਹਦੇ ਵਿੱਚ ਹੋਰ ਪਾ ਦਾਂਗੇ। ਇੱਕੋ ਸਾਰ ਸਾਰਾ ਨਹੀਂ ਪਾਉਣਾਗਾ, ਲਗਾਤਾਰ ਮਿਕਸ ਕਰਦੇ ਜਾਵਾਂਗੇ। ਬੇਸਣ ਨੂੰ ਪੱਕਣ ਤੇ 15 ਤੋਂ 20 ਮਿੰਟ ਆਰਾਮ ਨਾਲ ਲੱਗ ਜਾਣਗੇ, ਕਿਉਂਕਿ ਗੈਸ ਦੀ ਫਲੇਮ ਬਿਲਕੁਲ ਸਲੋ ਹੈ, ਹੌਲੀ ਹੌਲੀ ਪਕਾਉਣਾ। ਉਸੇ ਘਿਓ ਦੇ ਵਿੱਚ ਹੀ ਇਹ ਢਿੱਲਾ ਹੁੰਦਾ ਗਿਆ ਤੇ ਨਾਲ ਨਾਲ ਪੱਕਦਾ ਗਿਆ। ਬੜੀ ਸੋਹਣੀ ਇੱਥੇ ਇਹਦੀ ਖੁਸ਼ਬੂ ਆਉਣ ਲੱਗੀ। ਫਿਰ 2 ਕੁ ਚਮਚ ਲਏ ਆਪਾਂ ਪਾਣੀ ਦੇ ਵਿੱਚ 25-30 ਧਾਗੇ ਕੇਸਰ ਦੇ ਪਾ ਕੇ ਰੱਖੇ ਸੀ, ਜਿਹਦੇ ਨਾਲ ਕਲਰ ਵੀ ਵਧੀਆ ਆਊਗਾ ਤੇ ਇਹਦਾ ਟੇਸਟ ਵੀ ਕੇਸਰ ਦਾ ਵਧੀਆ ਆਊਗਾ। ਇੱਥੇ ਜਦੋਂ ਤੁਸੀਂ ਪਾਣੀ ਪਾਉਣਾ ਹੈਗਾ ਤੇ ਗੈਸ ਨਾਲ ਦੀ ਨਾਲ ਬੰਦ ਕਰ ਦਿਓ, ਇਹਦੇ ਨਾਲ ਵੀ ਬਰਫੀ ਹੋਰ ਜ਼ਿਆਦਾ ਦਾਣੇਦਾਰ ਬਣੂਗੀ। ਚੁਟਕੀ ਭਰ ਲਈ ਆਪਾਂ ਹਲਦੀ, ਕਿਉਂਕਿ ਆਪਾਂ ਇਹਦੇ ਵਿੱਚ ਕੋਈ ਵੀ ਫੂਡ ਕਲਰ ਦੀ ਵਰਤੋਂ ਨਹੀਂ ਕਰਾਂਗੇ। ਜਦੋਂ ਇਸ ਤਰੀਕੇ ਨਾਲ ਪੱਕ ਕੇ ਤਿਆਰ ਹੋ ਗਈ ਤਾਂ ਸਾਰੀ ਨੂੰ ਤੁਸੀਂ ਪਹਿਲਾਂ ਹੀ ਬਾਹਰ ਕੱਢ ਲੈਣਾ। ਜ਼ਿਆਦਾ ਸਖਤ ਨਹੀਂ ਕਰਨੀ, ਨਹੀਂ ਤਾਂ ਜਦੋਂ ਹੀ ਇਹ ਰੈਸਟ ਤੇ ਰਹੂਗੀ ਫਿਰ ਬਹੁਤ ਸਖਤ ਹੋ ਜੂ। ਫਿਰ ਆਪਾਂ ਇਹਦੇ ਵਿੱਚ ਪਾਈਏ ਬੂਰਾ ਖੰਡ, ਪਰ ਆਪਾਂ ਸਾਰੀ ਨਹੀਂ ਪਾਈ ਕਿਉਂਕਿ ਆਪਾਂ ਨੂੰ ਇਹਦੇ ਲਈ ਪੌਣੀ ਕੁ ਕੌਲੀ ਖੰਡ ਦੀ ਜ਼ਰੂਰਤ ਸੀ ਤੇ ਥੋੜ੍ਹੇ ਜਿਹੇ ਮੈਂ ਕੰਮ ਹੋਰ ਕਰਨੇ ਸੀ, ਇਸ ਲਈ ਆਪਾਂ ਇਕੱਠੀ ਤਿਆਰ ਕਰ ਲਈ। ਖੰਡ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ। ਜੇ ਤੁਸੀਂ 250 ਗ੍ਰਾਮ ਬੇਸਣ ਲੈਂਦੇ ਹੋ ਤਾਂ 200 ਗ੍ਰਾਮ ਤੋਂ ਵੀ ਘੱਟ ਖੰਡ ਪਾਇਓ, ਜੇ ਜ਼ਿਆਦਾ ਮਿੱਠਾ ਪਸੰਦ ਹੈ ਤਾਂ 200 ਗ੍ਰਾਮ ਪਾਇਓ। ਘਰ ਦੇ ਵਿੱਚ ਪਏ ਸਾਦੇ ਸਮਾਨ ਤੋਂ ਬਹੁਤ ਹੀ ਮਜ਼ੇਦਾਰ ਦਾਣੇਦਾਰ ਬਰਫੀ ਤਿਆਰ ਹੋਈ ਹੈ। ਕੇਸਰ ਵਾਲਾ ਪਾਣੀ 2 ਚਮਚ ਪਾਉਣ ਨਾਲ ਹੀ ਇਹਦੇ ਦਾਣੇ ਕਾਫੀ ਵਿੱਚ ਮੋਟੇ-ਮੋਟੇ ਹੋ ਜਾਣਗੇ ਤੇ ਕਲਾਕੰਦ ਵਾਂਗੂ ਇਹਨੂੰ ਦੋ ਕਲਰ ਦੇਣਗੇ। ਦੇਖੋ, ਤੁਹਾਨੂੰ ਵਿੱਚ ਦਿਖ ਹੀ ਰਿਹਾ ਹੋਊਗਾ, ਦੋ ਤਰ੍ਹਾਂ ਦੇ ਕਲਰ ਦੀ ਇਹ ਮਜ਼ੇਦਾਰ ਜਿਹੀ ਬਰਫੀ ਹੈ ਜਿਹੜੀ ਤਿਆਰ ਹੋਈ ਹੈ। ਪਰ ਪਾਣੀ ਪਾਉਂਦੇ ਸਾਰ ਹੀ ਗੈਸ ਨੂੰ ਬੰਦ ਕਰ ਦਿਓ, ਨਹੀਂ ਤਾਂ ਇਹਨੇ ਸਖਤ ਹੋ ਜਾਣਾ ਹੈਗਾ। ਚੰਗੀ ਤਰ੍ਹਾਂ ਕਿਸੇ ਵੀ ਥਾਲ ਵਿੱਚ ਸੈੱਟ ਕਰ ਲਿਓ, ਉੱਪਰ ਦੀ ਮਗਜ ਪਾਇਓ, ਡਰਾਈ ਫਰੂਟ ਪਾਇਓ, ਜਾਂ ਤੁਸੀਂ ਆਪਣੀ ਮਰਜ਼ੀ ਨਾਲ ਜਿਹੜੀ ਚੀਜ਼ ਪਸੰਦ ਹੈ ਇਹਦੇ ਉੱਪਰ ਪਾ ਸਕਦੇ ਹੋ। ਪਰ ਇਹਨੂੰ 1 ਘੰਟੇ ਲਈ ਰੈਸਟ ਤੇ ਰੱਖ ਦਿਓ। ਗਰਮੀ ਦਾ ਮੌਸਮ ਹੈ ਤੇ ਰਾਤ ਦਾ ਟਾਈਮ ਸੀ, ਇਸ ਲਈ ਆਪਾਂ ਇਹਨੂੰ ਅੱਧੇ ਘੰਟੇ ਦੇ ਲਈ ਫਰਿੱਜ ਦੇ ਵਿੱਚ ਰੱਖ ਦਿੱਤਾ, ਜਿਹਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਗਈ ਸੀ। ਜਦੋਂ ਹੀ ਤੁਸੀਂ ਡਰਾਈ ਫਰੂਟ ਵਗੈਰਾ ਪਾਓਗੇ ਤਾਂ ਬਟਰ ਪੇਪਰ ਨਾਲ ਹਲਕੇ ਜਿਹੇ ਦਬਾ ਦਿਓ ਤਾਂ ਕਿ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣ, ਮਤਲਬ ਰਚ ਜਾਣ। ਜੇ ਤੁਸੀਂ ਉੱਪਰੋਂ ਜੇ ਪਾਓਗੇ ਤਾਂ ਇਹਨਾਂ ਨੇ ਬਾਅਦ ਵਿੱਚ ਡਿੱਗ ਪੈਣਾ। ਉਸ ਤੋਂ ਬਾਅਦ ਇਹਦੀ ਕਰ ਦਿਓ ਜੀ ਕਟਿੰਗ। ਬਹੁਤ ਹੀ ਮਜ਼ੇਦਾਰ ਜਿਹੀ ਬੇਸਣ ਦੀ ਬਰਫੀ ਬਣ ਕੇ ਤਿਆਰ ਹੈ। ਇਹਦਾ ਟੇਸਟ ਲਾਜਵਾਬ ਹੋਊਗਾ। ਬਾਕੀ ਘਰ ਦੇ ਵਿੱਚ ਤਿਆਰ ਕੀਤੀ ਹੈ, ਕੋਈ ਕਲਰ ਨਹੀਂ ਯੂਜ਼ ਕੀਤਾ। ਥੋੜ੍ਹੀ ਜਿਹੀ ਸਖਤ ਖਾਣੀ ਪਸੰਦ ਹੋਵੇ ਫਰਿੱਜ ਵਿੱਚ ਰੱਖ ਦਿਓ, ਨਹੀਂ ਜੇ ਨਾਰਮਲ ਖਾਣੀ ਹੋਵੇ ਤਾਂ ਬਾਹਰ ਰੱਖ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤਿਉਹਾਰ ਦਾ ਦਿਨ ਆ ਰਿਹਾ, ਹੁਣ ਜਲਦੀ ਜਲਦੀ ਇਹ ਬਰਫੀ ਘਰ ਦੇ ਵਿੱਚ ਬਣਾ ਕੇ ਖਾਓ, ਬਾਜ਼ਾਰ ਤੋਂ ਵਧੀਆ ਤੇ ਸਸਤੀ ਬਣਦੀ ਹੈ। ਵੀਡੀਓ ਦੇਖਣ ਲਈ ਧੰਨਵਾਦ।